ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਪਹੁੰਚ ਚੁੱਕੇ ਹਾਂ ਪਿੰਡ ਮੀਰਕੇ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਪੱਟੀ। ਤੇ ਕਰਦੇ ਹਾਂ ਬਾਈ ਨਾਲ ਗੱਲਬਾਤ। ਥੋੜਾ ਹਨੇਰਾ ਆ ਗਿਆ ਹੈ ਤੇ ਇਸ ਕਰਕੇ ਥੋੜੀ ਜਿਹੀ ਆਪਾਂ ਵੀਡੀਓ ਸ਼ਾਰਟ ਦੇ ਵਿੱਚ ਕਰਦੇ ਤੁਹਾਡੇ ਨਾਲ ਸਾਂਝੀ, ਜਿਆਦਾ ਲੰਮੀ ਜਿਹੜੀ ਸਵੇਰੇ ਕਰਾਂਗੇ ਗੱਲਬਾਤ। ਤੇ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੇ ਨਾਮ ਤਾਂ ਸਾਰਿਆਂ ਨੂੰ ਪਤਾ ਹੀ ਹੈ ਬਿੱਟੂ।
ਹਾਂਜੀ।
ਠੀਕ ਆ। ਤੇ ਮੋਬਾਈਲ ਨੰਬਰ?
9509920000।
ਠੀਕ ਆ ਬਿੱਟੂ ਵੀਰ, ਹਨੇਰਾ ਆਂਡਿਆ, ਆਪਾਂ ਨਾ ਜਲਦੀ ਮਾੜੀ ਜੀ ਕਰ ਦਈਏ। ਇਹ ਆ ਜਿਹੜੀ ਪਹਿਲੇ ਨੰਬਰ ਤੇ ਚੱਲ ਰਹੀ ਹੈ ਮੱਝ, ਇਹ ਕਿੰਨਵਾਂ ਸੂਆ ਤੇ ਕਿੰਨਾ ਦੁੱਧ ਆ?
ਇਹ ਤੀਜੇ ਸੂਏ ਜੀ।
ਹਾਂਜੀ।
ਅਜੇ ਦੁੱਧ ਸਾਹਿਬ ਸੰਧੂ ਸਾਹਿਬ 8 ਕਿਲੋ ਜੀ।
ਖੁੱਲ ਗਏ ਇਹਨੂੰ?
ਹਾਂਜੀ, ਖੋਲ।
ਮਗਰ ਕੱਟੀ ਆ ਗਈ ਆ ਜਿਹੜੀ?
ਕੱਟਾ ਜੀ।
ਆ ਸੱਜਣੋ ਮਗਰ ਕੱਟਾ ਆ ਗਿਆ ਜੇ।
ਹਾਂਜੀ।
ਤੇ ਸਿੰਗ ਸੁੰਗ ਦੇਖ ਸਕਦੇ ਜੇ, ਠੀਕ ਆ।
ਹਾਂਜੀ।
ਨਿੱਕਾ ਨਿੱਕਾ ਸਿੰਗ।
ਹਾਂਜੀ।
ਤੇ ਥਣ ਲੇਵਾ ਪ੍ਰੋਪਰ ਵੇਖ ਸਕਦੇ ਜੇ, ਬੜਾ ਪੱਧਰ ਥਣ ਲੇਵਾ ਏ। ਹਾਂ, ਇੱਕੋ ਜਿਹਾ ਬਹਾਨਾ ਜੇ।
ਪੰਡਾ ਹੀ ਪਾਈ ਬੈਠੀ ਆ।
ਲਓ ਜੀ, ਕਿਆ ਬਾਤਾਂ ਹੈ। ਕਿਉਂਕਿ ਹਨੇਰੇ ਦਾ ਸਮਾਂ ਹੈ, ਫਿਰ ਜ਼ਿਆਦਾ ਹਨੇਰਾ ਕੀਤੀ ਜਾਵਾਂਗੇ ਤੇ ਕੋਈ ਸਮਝ ਨਹੀਂ ਲੱਗਣੀ ਕਿਸੇ ਭੈਣ ਭਰਾ ਨੂੰ। ਲਓ ਜੀ, ਲਿਆਓ ਵੀਰ ਜੀ, ਮੋੜ ਲਿਓ ਬਿੱਟੂ ਜੀ। ਤੇ ਬਾਈ ਬਿੱਟੂ ਫਿਰ ਫਿਕਸ ਕਿੰਨੇ ਦੀ ਦੇ ਦੇਣੀ? ਨਾਲ ਦੀ ਨਾਲ ਆਪਾਂ ਰੇਟ ਵੀ ਦੱਸੀ ਜਾਈਏ।
ਇਹ 60,000 ਦੀ ਦੇ ਦਈਏ।
ਨਹੀਂ, ਜਾਇਜ਼ ਇੱਕੋ ਇੱਕੋ ਮੁੱਲ ਹੀ ਅੱਜ ਚੱਲਣ ਦੇ, ਜ਼ਿਆਦਾ ਨਹੀਂ। ਇਹ ਘਟਾਉਣ ਵਾਲਾ ਕੰਮ ਨਹੀਂ ਕਰਨਾ, ਨਾ ਅਸੀਂ ਘਟਾਉਣੇ ਆ, ਕਿਉਂਕਿ ਸਮਾਂ ਉਹਨਾਂ ਗਿਆ।
ਇਹ ਸੰਧੂ ਸਾਹਿਬ 58,000 ਦੀ ਦੇ ਦਈਏ।
ਉਹ ਜਾਇਜ਼ ਆ, ਇੱਕੋ ਇੱਕੋ ਦੱਸੋ, ਉਹ ਖੇਡਾਂ ਨਾ ਕਰੀਏ।
56,000 ਦੀ ਜਾਣ ਦੇ, ਵੇਖੀ ਜਾਊਗੀ।
55 ਦੀ ਜਾਣ ਦੇ।
ਨਹੀਂ ਸੰਧੂ ਸਾਹਿਬ, 56 ਦੀ।
ਚਲੋ ਠੀਕ ਆ, ਠੀਕ ਆ।
ਹਾਂਜੀ।
ਲਓ ਭਾਈ ਸੱਜਣੋ, ਇਹ 56,000 ਦੀ ਮੈਂਹ ਮਿਲ ਜੂਗੀ।
ਦੁੱਧ 8 ਕਿਲੋ ਮਿਣਵਾ।
8 ਕਿਲੋ। ਦੂਜੇ ਨੰਬਰ ਤੇ ਵੀ ਖੁੱਲ ਗਏ।
ਹਾਂਜੀ।
ਇਹਦੇ ਮਗਰ ਕੀ ਆ?
ਇਹਦੇ ਮਗਰ ਜੀ ਕੱਟਾ ਜੀ।
ਨੀਲੀ ਦਾ?
ਨੀਲੀ ਦਾ ਜੀ।
ਲਓ ਜੀ, ਪੈਰ ਧੁਵੇ, ਨੀਲੀ ਦਾ ਕੱਟਾ ਅੱਜ ਮਗਰ। ਇਹ ਕਿੰਨਵਾਂ ਸੂਆ?
ਇਹ ਸੰਧੂ ਸਾਹਿਬ ਤੀਜਾ ਸੂਆ ਜੀ।
ਠੀਕ ਆ, ਥਣ ਥੁਣ ਇਹਦੇ ਬੜੇ ਸੋਹਣੇ ਆ।
ਬਹੁਤ ਸੋਹਣਾ ਚਵਾ।
ਲਓ ਜੀ, ਲਓ। ਮੱਥੇ 'ਚ ਬੱਲ।
ਹਾਂਜੀ।
ਤੇ ਆਹ ਬੱਚਾ ਸੱਜਣੋ ਇਹਦੇ ਮਗਰ ਦੇਖ ਸਕਦੇ ਜੀ, ਕਿਉਂਕਿ ਫਿਰ ਵੀ ਹਨੇਰਾ ਆ ਗਿਆ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਆਪ ਜੀ ਨੂੰ ਕੋਈ ਵੀ ਕਿਸੇ ਰਕਮ ਦੀ ਕੋਈ ਘਾਟ ਲਾਹਮੇ ਵਾਲੀ ਗੱਲ ਨਾ ਰਵੇ, ਸਭ ਕੁਝ ਤੁਹਾਨੂੰ ਦਿਖਾਇਆ ਜਾ ਰਿਹਾ। ਠੀਕ ਆ, ਇੱਕ ਰਾ ਖਿਲਾ ਰਿਓ ਮਾੜੇ ਜਿਹੇ, ਥਣ ਥੁਣ ਦਿਖਾ ਦਈਏ ਨੇੜ ਤੋਂ। ਲਓ ਜੀ, ਕੈਮਰੇ ਤੋਂ ਘਾਬਰਦੀਆਂ। ਲਓ ਜੀ, ਥੋੜੀ ਜਿਹੀ ਕੈਮਰੇ ਤੋਂ ਕਾਹਲੀ ਪੈਂਦੀ ਆ, ਮਾੜਾ ਜਿਹਾ ਡੱਕ ਕੇ ਤੋਰਿਓ ਜੀ। ਲਓ ਜੀ, ਮਗਰਲੀ ਸਾਈਡ ਤੋਂ ਬਹਾਨਾ ਬੜਾ ਸੋਹਣਾ, ਪੱਧਰ ਪੁੱਧਰ ਲੇਵਾ, ਥਣ ਲੇਵਾ। ਲਓ ਜੀ, ਲਓ ਸੱਜਣੋ, ਠੀਕ ਹੈ ਜੀ, ਥਣ ਲੇਵਾ ਕਰ ਲਓ ਚੈੱਕ, ਇੱਕੋ ਜਿਹਾ ਜੇ ਥਣ ਲੇਵਾ, ਥਣ ਲੇਵੇ ਚ ਨਹੀਂ ਕੋਈ ਫਾਲਟ, ਬਾਕੀ ਕੱਦ ਵੀ ਚੰਗਾ ਜੀ। ਠੀਕ ਹੈ ਜੀ। ਬਾਈ ਬਿੱਟੂ ਫਿਰ ਇਹਦੀ ਕੀਮਤ ਕੀ ਰਹਿ ਗਈ?
ਇਹਦਾ 60,000 ਜੀ।
ਜਾਇਜ਼ ਇੱਕੋ ਦੱਸੋ।
58,000 ਜੀ।
ਹੈਂ?
58,000।
ਉੱਥੇ 56 ਦੀ ਜਾਣ ਦੇ।
ਇਹ ਵੀ ਜਾਣ ਦੇ, ਵੇਖੀ ਜਾਊ।
ਚਲੋ ਠੀਕ ਆ। ਤੀਜੇ, ਹਾਂ।
ਹਨੇਰਾ ਆਇਆ, ਹਨੇਰੇ ਚ ਚੱਲਣ ਦੇ ਫਿਰ।
ਜੇ ਆ ਜਿਹੜੀ ਤੀਜੇ ਨੰਬਰ ਤੇ, ਮਗਰ ਕੀ ਆ ਗਿਆ ਬਿੱਟੂ ਬਾਈ?
ਇਹਦੇ ਮਗਰ ਕੱਟਾ ਜੀ।
ਖੁੱਲ ਗਏ ਇਹਨੂੰ ਵੀ?
ਹਾਂਜੀ।
ਕੱਟੇ ਯਾਰ ਕੀ?
ਹਾਂਜੀ, ਇਹ ਪਹਿਲੇ ਸੂਏ ਜੀ।
ਠੀਕ ਆ।
ਹਾਂਜੀ।
ਸਿੰਗ ਸੁੰਗ ਬੜਾ ਸੋਹਣਾ ਨਾ?
ਹਾਂਜੀ।
ਥਣ ਲੇਵਾ ਬੜਾ ਪੱਧਰ ਇਹਦਾ।
ਦੁੱਧ 8 ਕਿਲੋ ਸੰਧੂ ਸਾਹਿਬ।
8 ਹੀ। ਲਓ ਜੀ, ਫੇਸ ਕੁਆਲਿਟੀ ਦਿਖਾਇਓ।
ਲਓ ਸੰਧੂ।
ਲਓ ਜੀ, ਸਿੰਗ ਬੜਾ ਸੋਹਣਾ ਲੱਗਾ ਜੇ, ਪਹਿਲੇ ਸੂਏ ਆ, ਨਿੱਕਾ ਸਿੰਗ ਲੱਗਾ ਗੋਲ।
ਤੇ ਮੋਹਰਾ ਨਸਲ ਦੇ ਵਿੱਚ ਪੈਂਦੀ, ਬਿਲਕੁਲ ਜੈਡ ਬਲੈਕ ਸੱਜਣੋ ਝੋਟੀ ਜੇ। ਥਣ ਲੇਵਾ ਬੜਾ ਪੱਧਰ ਆ। ਲਓ ਜੀ, ਮੋੜ ਲਿਓ ਬਿੱਟੂ ਵੀਰ। ਲਓ ਜੀ, ਬਾਕੀ ਕੱਦ ਕਾਠ ਵੀ ਚੰਗਾ ਜੀ, ਛੋਟਾ ਨਹੀਂ ਜੀ ਬਾਹਲਾ। ਬਾਕੀ ਤੁਹਾਨੂੰ ਪਤਾ ਹੀ ਆ, ਬਿੱਟੂ ਦੇ ਮੁੱਲ ਬੜੇ ਜਾਇਜ਼ ਹੁੰਦੇ ਆ। ਲਓ ਜੀ, ਕਿਆ ਬਾਤਾਂ ਹੈ ਬਾਈ ਬਿੱਟੂ। ਫਿਰ ਇਹਦਾ ਕੀ ਲੈਦੇ ਆ?
ਇਹਦਾ ਵੀ ਨਿੱਕਾ ਜਿਹਾ ਹੀ ਮੁੱਲ ਗਏ।
ਕਿੰਨਾ ਜੀ?
65,000।
ਸਿਰਫ?
ਹਾਂਜੀ।
ਕਿੰਨੇ ਦੇਣੀ ਆ?
60,000 ਦੀ।
ਹੋਰ ਹੁੰਦਾ ਕੋਈ?
2000 ਛੋੜ।
58?
58,000 ਦੀ।
ਹੋਰ ਹਜ਼ਾਰ ਛੱਡ ਦਈਏ।
ਨਹੀਂ, 100 ਰੁਪਿਆ ਵੀ ਸੰਧੂ ਸਾਹਿਬ ਛੋੜ ਨਹੀਂ ਹੋਣੀ 58,000 ਦੀ।
ਚਲੋ, ਚੌਥੇ ਨੰਬਰ ਤੇ ਆ ਗਈ। ਕਿੰਨਵਾਂ ਸੂਆ ਹੈ?
ਇਹ ਦੂਜੇ ਸੂਏ ਜੀ।
ਦੂਜੇ ਸੂਏ।
ਹਾਂਜੀ।
ਖੋਲ ਕੇ ਇਹਨੂੰ।
ਦੁੱਧ 10 ਕਿਲੋ ਜੀ।
10 ਕਿਲੋ?
ਹਾਂਜੀ।
ਖੋਲ ਕੇ, ਖੋਲ ਕੇ ਮਾੜਾ ਜਿਹਾ।
ਠੀਕ ਹੈ ਜੀ।
ਤੇ ਮਗਰ ਕੱਟੀ ਆ ਗਈ।
ਮਗਰ ਕੱਟੀ।
ਲਓ ਭਾਈ ਸੱਜਣੋ, 10 ਕਿਲੋ ਦੁੱਧ ਤਿਆਰ ਰੈਡੀ, ਦੂਜਾ ਸੂਆ ਝੋਟੀ ਆ ਤੇ ਚੰਗੀ ਬਣਦੀ ਥਾਂਦੀ ਆ। ਲਓ ਜੀ, ਤੇ ਇਹ ਵੀ ਮੋਹਰਾ ਨਸਲ ਦੇ ਵਿੱਚ ਪੈਂਦੀ ਤੇ ਸਿੰਗ ਸੁੰਗ ਚੰਗਾ। ਇਹ ਥੋੜੀ ਜੀ ਵੱਡੀ ਆ, ਉਹਨਾਂ ਨਾਲੋਂ ਭਾਰੀ ਆ। ਇਹ ਆਪਦਾ ਅੰਦਾਜ਼ਾ ਮੇਰਾ ਕੋਈ ਵੀਰ ਲਾ ਲੇ। ਲਾਇਓ, ਮੋੜ ਲਿਆਓ। ਲਓ ਜੀ, ਬਾਕੀ ਦੇਖ ਸਕਦੇ ਜੀ, ਸਿੰਗ ਮੂੰਹ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਕੱਦ ਕਾਠ ਪਿੱਠ ਪੁੜਾ ਵੀ ਚੰਗਾ। ਲਓ ਜੀ, ਕਿਆ ਬਾਤਾਂ ਹੈ। ਲਓ ਜੀ, ਥਣ ਲੇਵਾ ਬੜਾ ਪੱਧਰ ਆ, ਦੇਖ ਸਕਦੇ ਨੇੜ ਤੋਂ ਹੀ। ਬਿੱਟੂ ਬਾਈ, ਫਿਰ ਇਹਦਾ ਮੁੱਲ?
ਇਹਦਾ 75,000 ਜੀ।
ਜੈਸ ਨੋ ਕਿੰਨੇ ਦੀ?
70 ਦੀ।
ਦੋ ਹੋਰ 70 ਚ ਛੱਡ ਦਈਏ।
ਹੈਂ?
ਦੋ ਛੱਡ ਕੇ।
ਛੱਡ ਦਈਏ?
ਛੱਡ ਦਈਏ 68 ਦੀ।
ਮੈਂ ਕਹਿੰਦਾ 1000 ਛੱਡ ਗਏ।
ਨਹੀਂ, ਦੋ ਜਾਣ ਦਈਏ।
ਚਲੋ ਜਾਣ ਦਿਓ ਸੰਧੂ ਸਾਹਿਬ, 68,000 ਦੀ।
68 ਦੀ। ਠੀਕ ਆ। ਲਓ ਭਾਈ ਸੱਜਣੋ, ਚਾਰ ਐਨੀਮਲ ਬਿੱਟੂ ਬਾਈ ਦੇ ਕੋਲ, ਪਿੰਡ ਮੀਰਕੇ ਪਹੁੰਚ ਕੇ ਆਪਣੀ ਨਰਖ ਪਰਖ ਕਰਕੇ ਲੈ ਜਾਓ। ਤੇ ਚਾਰੇ ਚੰਗੇ ਆ, ਰੇਟ ਬੜੇ ਜਾਇਜ਼ ਆ। ਤੇ ਕਿਸੇ ਨੇ ਵੀਡੀਓ ਮੰਗਾਉਣੀ ਤੇ ਸਿੱਧੀ ਵੀ ਕੋਈ ਇਹਨਾਂ ਤੋਂ ਮੰਗਾ ਸਕਦਾ, ਕਿਉਂ ਹਨੇਰੇ 'ਚ ਕਈ ਵਾਰ ਨਹੀਂ ਸਮਝ ਲੱਗਦੀ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।